ਤੋੜਨ ਜਾਣਕਾਰੀ ਸਾਂਝੀ ਕਰਾਂਗੇ ਧੁੰਦ ਦੇ ਹਾਲਾਤ ਤੋਂ ਕਦੋਂ ਰਾਹਤ ਮਿਲ ਸਕਦੀ ਹੈ ਜਾਂ ਕਿਸਾਨ ਵੀਰਾਂ ਦੇ ਸਵਾਲ ਹੁੰਦੇ ਖਾਸ ਤੌਰ ਤੇ ਕਿ ਕਿਉਂਕਿ ਜਿਹੜੇ ਨਦੀਨ ਨਾਸ਼ਕ ਦੀ ਜਾਂ ਤੱਤਾਂ ਵਾਲੀ ਸਪਰੇ ਕਿਸਾਨ ਵੀਰਾਂ ਨੇ ਕੁਝ ਨੇ ਕਰਨੀ ਹੈ ਕੁਝ ਕਿਸਾਨ ਵੀਰਾਂ ਨੇ ਪਾਣੀ ਲਾਉਣ ਦੀ ਬਿਉਂਦ ਕਰ ਰਹੇ ਤੇ ਇਸ ਤਰ੍ਹਾਂ ਦੇ ਮੌਸਮ ਦੇ ਵਿੱਚ ਪਾਣੀ ਬਾਰੇ ਵੀ ਆਪਾਂ ਤੇ ਚੀਤੀ ਚ ਪੈ ਜਾਂਦੇ ਆ ਸੋ ਜੇ ਕੋਈ ਨਵੇਂ ਕਿਸਾਨ ਵੀ ਜੁੜੇ ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦਾ ਬਲੂ ਫੇਸਬੁੱਕ ਪੇਜ ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ ਕਣਕ ਦੀਆਂ ਨਵੀਆਂ ਕਿਸਮਾਂ ਦੀ ਪਰਫਾਰਮੈਂਸ ਬਾਰੇ ਵੀ ਨਾਲ ਦੀ ਨਾਲ ਤੁਹਾਡੇ ਨਾਲ ਮੈਂ ਵੀਡੀਓ ਕਲਿੱਪ ਜਿਹੜੇ ਵੀ ਮਿੱਤਰ ਪਿਆਰਿਆਂ ਵੱਲੋਂ ਆ ਰਹੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਜੋ ਜੋ ਫੀਡਬੈਕ ਹੈ ਤੱਤਾਂ ਵਾਲੀ ਸਪਰੇ ਦੇ ਸ਼ਾਨਦਾਰ ਨਤੀਜੇ ਸਾਹਮਣੇ ਆਇਆ ਘੱਟ ਸ ਖਰਚ ਤੇ ਬਹੁਤ ਵਧੀਆ ਨਤੀਜੇ ਕਿਉਂਕਿ ਮੈਗਨੀਜ਼ੀਅਮ ਜ਼ਿੰਕ ਦੀ ਖਾਸ ਘਾਟ ਆਉਂਦੀ ਹੈ ਸੋ ਜੇ ਆਪਾਂ ਮੌਸਮ ਦੀ ਗ ਤੋਂ ਬਾਅਦ ਅੱਜ ਕਾਫੀ ਛੱਟੀ ਸੀਗੀ ਕੱਲ ਵੀ ਥੋੜਾ ਸੂਰਜ ਚਮਕਿਆ ਸੀ ਅੱਜ ਵੀ ਥੋੜਾ ਟਾਈਮ ਵਾਸਤੇ ਸੂਰਜ ਨਜ਼ਰੀ ਪਿਆ ਤੇ ਧੁੰਦ ਤੋਂ ਤੁਹਾਨੂੰ ਪਤਾ ਕਿ ਰਾਹਤ ਉਦੋਂ ਤੱਕ ਨਹੀਂ ਮਿਲਦੀ ਜਦੋਂ ਤੱਕ ਬੱਦਲ ਵਾਈ ਤੇ ਉਦੋਂ ਬਾਅਦ ਮੀਂਹ ਕਿਉਂਕਿ ਮੀਂਹ ਦੀ ਇਸ ਟਾਈਮ ਕਿਉਂਕਿ ਦਸੰਬਰ ਦੇ ਵਿੱਚ ਵੀ ਪਿਛਲੇ ਸਾਲਾਂ ਦੇ ਵਿੱਚ ਥੋੜਾ ਬਹੁਤ ਮੀਂਹ ਪੈ ਜਾਂਦਾ ਦਸੰਬਰ ਚ ਬਣੀ ਮੀਂਹ ਕੋਈ ਪਿਆ ਹੈਗਾ ਜਨਵਰੀ ਵੀ ਜਿਹੜੀ ਹੈਗੀ ਆ ਅੱਧੇ ਨੇੜੇ ਚਲੀ ਗਈ ਹੈ ਤੇ ਮੀਂਹ ਦੀ ਅਣਹੋਂਦ ਹੈ ਮੀਂਹ ਜਿਹੜਾ ਹੁੰਦਾ ਜਿਹੜੀ ਉਹ ਫਸਲਾਂ ਵਾਸਤੇ ਕੋਈ ਬਹੁਤੀ ਲਾਹੇਵੰਦ ਨਹੀਂ ਕਿਉਂਕਿ ਮੀਂਹ ਥੋੜਾ ਬਹੁਤਾ ਪੈਣਾ ਜ਼ਰੂਰੀ ਹੁੰਦਾ ਮੀਂਹ ਨਾਲ ਵੀ ਇੱਕ ਤੱਤ ਵੀ ਵੱਖ-ਵੱਖ ਤਰ੍ਹਾਂ ਦੇ ਮਿਲਦੇ ਆ ਬਾਕੀ ਫਸਲ ਨੂੰ ਜਿਹੜਾ ਉਸ ਤਰ੍ਹਾਂ ਦਾ ਮੌਸਮ ਮਿਲਦਾ ਜਿਹੜਾ ਜ਼ਰੂਰੀ ਹੁੰਦਾ ਸਿਆਲਾਂ ਦੀਆਂ ਫਸਲਾਂ ਵਾਸਤੇ ਕਿ ਥੋੜਾ ਬਹੁਤਾ ਮੀਂਹ ਪੈਣਾ ਜ਼ਰੂਰੀ ਹੈ ਮੌਸਮੀ ਤਬਦੀਲੀ ਹੈ ਇਹ ਜਿਹੜੀ ਧੁੰਦ ਹੈ ਧੁੰਦ ਦੇ ਵਿੱਚ ਇੱਕ ਪਲੱਸ ਪੁਆਇੰਟ ਇਹ ਹੁੰਦਾ ਕਿ ਜਿਹੜੀ ਖਾਸ ਤੌਰ ਤੇ ਆਪਾਂ ਕਣਕ ਦੇ ਸੰਦਰਭ ਵਿੱਚ ਗੱਲ ਕਰੀਏ ਕਿ ਇਹ ਕਣਕ ਦੇ ਵਿੱਚ ਜਦੋਂ ਲੰਬਾ ਸਮਤ ਹੁੰਦਾ ਪੈਂਦੀ ਹੈ ਤਾਂ ਤਾਂ ਤੱਕ ਜਿਹੜੀਆਂ ਉਹ ਜੜਾਂ ਡਿਵੈਲਪ ਕਰ ਲੈਂਦੀ ਹੈ ਉੱਪਰ ਤੱਕ ਤੇ ਜਿਹੜੇ ਕਿਸਾਨ ਵੀਰਾਂ ਨੇ ਕੋਈ ਯੂਰੀਆ ਵਗੈਰਾ ਦੀ ਲਾਸਟ ਡੋਜ਼ ਦੇਣੀ ਹੁੰਦੀ ਜਿਹੜੀ ਆਪਾਂ 50 55 ਦਿਨ ਤੇ ਕਣਕ 'ਚ ਖਤਮ ਕਰਨੀ ਹੁੰਦੀ ਹੈ ਤਾਂ ਆਪਾਂ ਇਹ ਧੁੰਦ ਦੇ ਵਿੱਚ ਖਾਦ ਦੇ ਸਕਦੇ ਹੁੰਦੇ ਆ ਬਸ਼ਰਤੇ ਕਿ ਜਿਹੜੀ ਕਣਕ ਦੇ ਉੱਪਰ ਜਾਂ ਹੋਰ ਫਸਲ ਦੇ ਉੱਪਰ ਤ੍ਰੇਲ ਨਾਲ ਬਹੁਤ ਜ਼ਿਆਦਾ ਪੱਤਿਆਂ ਦੇ ਉੱਤੇ ਹੋਵੇ ਦੁਪਹਿਰੋਂ ਬਾਅਦ ਥੋ ਤਾਂ ਆਪਾਂ ਖਾਦ ਪਾ ਸਕਦੇ ਖਾਦ ਬਹੁਤ ਵਧੀਆ ਕੰਮ ਕਰਦੀ ਐ ਇਸ ਤਰ੍ਹਾਂ ਦੇ ਮੌਸਮ ਦੇ ਵਿੱਚ ਚਾਹੇ ਆਪਾਂ ਪਾਣੀ ਨਾ ਵੀ ਲਾਇਆ ਹੋਵੇ ਕਿਉਂਕਿ ਉੱਪਰ ਮੌਇਸਚਰ ਕਾਫੀ ਡਿੱਗਦਾ ਰਾਤ ਵੇਲੇ ਵੀ ਸਵੇਰ ਤੱਕ ਡਿੱਗਦਾ ਰਹਿੰਦਾ ਤੇ ਰੂਟਸ ਦੀ ਟੈਂਡੈਂਸੀ ਹੁੰਦੀ ਐ ਫਸਲ ਦੀ ਕਿ ਜਿਹੜਾਂ ਆਪਦੀਆਂ ਕਣਕ ਦੀਆਂ ਜਿਹੜੇ ਉੱਪਰ ਤੱਕ ਡਿਵੈਲਪ ਹੋ ਜਾਂਦੀਆਂ ਸਤਾ ਤੱਕ ਜ਼ਮੀਨ ਦੀ ਸਤਾ ਤੱਕ ਤੇ ਬਹੁਤ ਵਧੀਆ ਤੱਤਾਂ ਦੀ ਅਪਟੇਕ ਉਹ ਕਰ ਲੈਂਦੀ ਐ ਤੱਤਾਂ ਵਾਲੀ ਸਪਰੇ ਐ ਜਿਹੜੀ ਉਹ ਵੀ ਤੁਸੀਂ ਬੇਫਿਕਰ ਹੋ ਕੇ ਅ 1 2 ਵਜੇ ਦੇ ਕਰੀਬ ਦੁਪਹਿਰ ਵੇਲੇ ਮਤਲਬ ਬਾਅਦ ਦੁਪਹਿਰ ਤੁਸੀਂ ਬੜੇ ਆਰਾਮ ਨਾਲ ਇਹ ਸਪਰੇਅ ਕਰ ਸਕਦੇ ਆ ਕਿਸਾਨ ਵੀਰਾਂ ਨੇ ਕਰ ਲੀਆਂ ਨੇ ਸਪਰੇਆ 50 55 ਦਿਨ 60 ਦਿਨ ਤੇ 60 ਦਿਨ ਤੱਕ ਆਪਾਂ ਖਤਮ ਕਰਨੀਆਂ ਹੁੰਦੀਆਂ ਸਪਰੇਆ ਦੋ ਤਿੰਨ ਜਿਹੜੀਆਂ ਵੀ ਤੁਸੀਂ ਕਰਨੀਆਂ ਨੇ ਮੈਗਨੀਜ਼ ਜਿੰਕ ਵਗੈਰਾ ਬਹੁਤ ਵਧੀਆ ਕੰਮ ਕਰਦੀਆਂ ਨੇ ਨਦੀਨ ਨਾਸ਼ਕ ਜਿਹੜੀ ਸਪਰੇਅ ਆ ਉਹ ਕਿਉਂਕਿ ਮੌਸਮ ਸਾਫ਼ ਹੋਵੇ ਤਾਂ ਕੰਮ ਕਰਦੀ ਆ ਕਿਉਂਕਿ ਸੂਰਜ ਚਮਕੂਗਾ ਥੋੜਾ ਜਿਹਾ ਅ ਟ੍ਰਾਂਸਪੀਰੇਸ਼ਨ ਹੁੰਦੀ ਹੈ ਰੈਸਪੀਰੇਸ਼ਨ ਬੂਟਿਆਂ ਚ ਪ੍ਰੋਪਰ ਹੁੰਦੀ ਜਦੋਂ ਥੋੜਾ ਜਿਹਾ ਟੈਂਪਰੇਚਰ ਮਿਲਦਾ ਉਹਨਾਂ ਨੂੰ ਤਾਂ ਉਹਦੇ ਵਿੱਚ ਜਿਹੜੀ ਪ੍ਰੋਪਰ ਕੰਮ ਨਦੀਨ ਨਾਸ਼ ਕਰਦਾ ਇਸ ਕਰਕੇ ਉਹਦੇ ਖਾਤਰ ਤਾਂ ਆਪਾਂ ਨੂੰ ਜਿਹੜਾ ਪੂਰੇ ਦਿਨ ਲੱਗਣ ਦੀ ਵੇਟ ਕਰ ਸਕਦੇ ਆ ਪਰ ਜੇ ਆਪਾਂ ਨੂੰ ਲੱਗਦਾ ਕਿ ਹੁਣ ਲੇਟ ਹੋ ਰਹੇ ਆ ਨਦੀਨ ਜ਼ਿਆਦਾ ਹੋ ਹੈਗੇ ਆ ਕਿ ਆਪਣਾ ਸਪਰੇ ਬਣਾ ਨਹੀਂ ਸਰਨਾ ਤਾਂ ਫਿਰ ਤੁਹਾਨੂੰ ਜਿਹੜੀ ਕਰਨੀ ਪਊਗੀ ਜਦੋਂ ਜਿਵੇਂ ਅੱਜ ਵੀ ਸੂਰਜ ਨਜ਼ਰ ਆਇਆ ਸੀਗਾ 2-3 ਵਜੇ ਵਧੀਆ ਚੜ ਜਾਂਦਾ ਤੁਸੀਂ ਆਪਦੀ ਤਿਆਰੀ ਰੱਖੋ ਤੇ ਉਸ ਟਾਈਮ ਤੁਸੀਂ ਸਪਰੇ ਜਿਹੜੀ ਉਹ ਕਰ ਸਕਦੇ ਆ ਮੌਸਮ ਜਿਹੜੀ ਮੀਂਹ ਦੇ ਅਜੇ ਕੋਈ ਪੂਰੇ ਅਸਾਰ ਨਹੀਂ ਬਣੇ ਹੈਗੇ ਜੇ ਕੋਈ ਅਪਡੇਟ ਹੋਊਗਾ ਉਹ ਵੀ ਸਾਂਝੀ ਕਰਾਂਗੇ ਪਰ ਜਿੱਥੇ ਤੁਸੀਂ ਪਾਣੀ ਨਹੀਂ ਲਾਇਆ ਲੇਟ ਕਣਕ ਹੈ ਜਿੱਥੇ ਪਹਿਲਾਂ ਪਾਣੀ ਵੀ ਨਹੀਂ ਲਾਇਆ ਕੋਰ ਵੀ ਨਹੀਂ ਪੀਉਂਦੀ ਹੈਗੀ ਤਾਂ ਉੱਥੇ ਤੁਸੀਂ ਪਾਣੀ ਜਿਹੜਾ ਹੈਗਾ ਹਲਕਾ ਪਾਣੀ ਜ਼ਰੂਰ ਲਾਓ ਕਿਉਂਕਿ ਜੇ ਕੋਰੇ ਪੈਣ ਦਾ ਹਾਲਾਤ ਬਣਦੇ ਆ ਕੋਰੇ ਦੇ ਹਾਲਾਤ ਦੇ ਵਿੱਚ ਫਿਰ ਕਣਕ ਨੂੰ ਖਾਸ ਤੌਰ ਤੇ ਗੋਭ ਦੀ ਹਾਲਾਤ ਜਾਂ ਨਸਾਰੇ ਸਮੇਂ ਨੁਕਸਾਨ ਹੋ ਸਕਦਾ ਬੂਰ ਸਮੇਂ ਜਦੋਂ ਫਲਾਵਰਿੰਗ ਹੁੰਦੀ ਆ ਉਸ ਟਾਈਮ ਤੇ ਕੋਰਾ ਨੁਕਸਾਨ ਕਰ ਸਕਦਾ ਹੁੰਦਾ ਵੈਸੇ ਕੋਈ ਐ ਸੱਚ ਇੰਨਾ ਕੋਈ ਜ਼ਿਆਦਾ ਵੱਡਾ ਪ੍ਰਭਾਵ ਨਹੀਂ ਪਿਆ ਪਰ ਫਿਰ ਵੀ ਜ਼ਰੂਰ ਤਨਸਾਰ ਤੁਸੀਂ ਪਾਣੀ ਤੇ ਸਪਰੇਅ ਜਰੂਰ ਕਰੋ ਤੁਹਾਡਾ ਬਹੁਤ ਬਹੁਤ ਕਿਉਂਕਿ ਪਾਣੀ ਐ ਸਲਾਦ ਦੇ ਵਿੱਚ ਆਪਾਂ ਮਿਸ ਨਹੀਂ ਕਰ ਸਕਦੇ ਬਾਕੀ ਮੌਸਮ ਆਪਦੇ ਏਰੀਆ ਦਾ ਜ਼ਰੂਰ ਚੈੱਕ ਕਰਦੇ ਰਹੋ ਤੁਹਾਡਾ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਮਿਹਰਬਾਨੀ ਖੁਸ਼ ਰਹੋ ਖੁਸ਼ ਰਹੋ